ਨਸ਼ੇ ਖਿਲਾਫ ਮਾਨ ਸਰਕਾਰ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੀ ਹੈ। ਇਸੇ ਤਹਿਤ ਹੁਣ ਪੰਜਾਬ ਸਰਕਾਰ ਯਾਨੀ ਕਿ ਮਾਨ ਸਰਕਾਰ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕਰਨ ਜਾ ਰਹੀ ਹੈ। ਪੰਜਾਬ ਦੇ ਵਿੱਚ ਹਰ ਪਿੰਡ, ਹਰ ਸ਼ਹਿਰ, ਹਰ ਗਲੀ ਮੁਹੱਲੇ ਤੱਕ ਨਸ਼ਾ ਮੁਕਤੀ ਅਭਿਆਨ ਚਲਾਇਆ ਜਾਵੇਗਾ ਤਾਂ ਜੋ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ। ਦੂਜੇ ਪਾਸੇ ਪੰਜਾਬ ਪੁਲਿਸ ਵੀ ਲਗਾਤਾਰ ਨਸ਼ਿਆਂ ਦੇ ਖਿਲਾਫ ਐਕਸ਼ਨ ਲੈ ਰਹੀ ਹੈ। ਆਏ ਦਿਨ ਤਸਕਰਾਂ ਦੀ ਗ੍ਰਿਫਤਾਰੀ ਵੀ ਹੋ ਰਹੀ ਹੈ ਅਤੇ ਨਸ਼ੇ ਦੀ ਬਰਾਮਦਗੀ ਵੀ ਕੀਤੀ ਜਾ ਰਹੀ ਹੈ। ਇਸੇ ਤਹਿਤ ਹੁਣ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ, ਨੌਜਵਾਨਾਂ ਨੂੰ ਜਾਗਰੂਕ ਕਰਨ ਦੇ ਲਈ ਇੱਕ ਯਾਤਰਾ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਜਿਸ ਦਾ ਨਾਮ ਮਾਨ ਸਰਕਾਰ ਨੇ ਨਸ਼ਾ ਮੁਕਤੀ ਯਾਤਰਾ ਦਿੱਤਾ ਹੈ। ਤਾਂ ਹੁਣ ਪੰਜਾਬ ਦੇ ਵੱਖ-ਵੱਖ ਸ਼ਹਿਰਾਂ, ਕਸਬਿਆਂ, ਪਿੰਡਾਂ, ਹਲਕਿਆਂ ਦੇ ਵਿੱਚ ਇਸ ਤਰ੍ਹਾਂ ਦੀ ਯਾਤਰਾ ਕੱਢੀ ਜਾਵੇਗੀ, ਜਿਸ ਵਿੱਚ ਪੰਜਾਬ ਪੁਲਿਸ ਦੇ ਜਵਾਨ, ਹਰ ਆਮ ਆਦਮੀ ਪਾਰਟੀ ਦੇ ਆਗੂ, ਹੋਰ ਜਿਹੜੇ ਸਮਾਜ ਸੇਵੀ ਨੇ, ਉਹ ਇਹਨਾਂ ਯਾਤਰਾਵਾਂ ਦੇ ਵਿੱਚ ਹਿੱਸਾ ਲੈਣਗੇ ਤਾਂ ਜੋ ਪੰਜਾਬ ਨੂੰ ਪੂਰਨ ਤੌਰ ਤੇ ਨਸ਼ਾ ਮੁਕਤ ਕੀਤਾ ਜਾ ਸਕੇ। ਇਕੱਤੀ ਮਈ ਤੱਕ ਪੰਜਾਬ ਦੇ ਡੀਜੀਪੀ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਫੈਸਲਾ ਕੀਤਾ, ਬੀੜਾ ਚੁੱਕਿਆ ਪੰਜਾਬ ਸਰਕਾਰ ਨੇ, ਜਿਸ ਤਹਿਤ ਲਗਾਤਾਰ ਕਾਰਵਾਈਆਂ ਵੀ ਹੋ ਰਹੀਆਂ ਨੇ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਵੇਲੇ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੇ ਨੇ। ਹੁਣ ਸਰਕਾਰ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕਰਨ ਜਾ ਰਹੀ ਹੈ। ਹਰ ਪਿੰਡ, ਹਰ ਵਾਰਡ ਤੱਕ ਹੁਣ ਨਸ਼ਾ ਮੁਕਤੀ ਅਭਿਆਨ ਚਲਾਇਆ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਹੈ ਕਿ ਨਸ਼ਿਆਂ ਦੇ ਖਿਲਾਫ ਰਲ ਕੇ ਲੜਾਈ ਲੜਾਂਗੇ। ਦੋ ਤੋਂ ਚਾਰ ਮਈ ਤੱਕ ਸਾਰੇ ਜ਼ਿਲ੍ਹਿਆਂ ਦੇ ਵਿੱਚ ਬੈਠਕਾਂ ਹੋਣਗੀਆਂ। ਸੱਤ ਮਈ ਨੂੰ ਹਰ ਪਿੰਡ ਅਤੇ ਵਾਰਡ ਦੇ ਵਿੱਚ ਜਨ ਸਭਾ ਦਾ ਆਯੋਜਨ ਕੀਤਾ ਜਾਵੇਗਾ। ਸਰਪੰਚ, ਪੁਲਿਸ ਅਤੇ ਪ੍ਰਸ਼ਾਸਨ ਮਿਲ ਕੇ ਇਹ ਮੁਹਿੰਮ ਚਲਾਉਣਗੇ। ਹਰ ਪਿੰਡ ਵਿੱਚ ਡਿਫੈਂਸ ਕਮੇਟੀ ਦੀ ਅਹਿਮ ਭੂਮਿਕਾ ਹੋਵੇਗੀ। ਵਾਰਡ ਡਿਫੈਂਸ ਕਮੇਟੀ ਸ਼ਹਿਰਾਂ ਦੀ ਕਮਾਨ ਸੰਭਾਲੇ ਤਾਂ ਨਸ਼ਾ ਮੁਕਤ ਪੰਜਾਬ ਬਣਾਉਣ ਦਾ ਸੰਕਲਪ ਸੀਐਮ ਮਾਨ ਨੇ ਲਿਆ ਸੀ। ਸੋ ਇਸ ਨਸ਼ਾ ਮੁਕਤੀ ਦੇ ਮਕਸਦ ਨੂੰ ਪੂਰਾ ਕਰਨ ਦੇ ਲਈ ਪਿੰਡ-ਪਿੰਡ ਤੱਕ ਇਸ ਮੁਹਿੰਮ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਜਾਵੇਗੀ, ਪਹੁੰਚ ਕੀਤੀ ਜਾਵੇਗੀ ਲੋਕਾਂ ਤੱਕ, ਤਾਂ ਜੋ ਲੋਕਾਂ ਦਾ ਸਾਥ ਵੀ ਨਸ਼ੇ ਨੂੰ ਖਤਮ ਕਰਨ ਦੇ ਲਈ ਮਿਲ ਸਕੇ। ਸੋ ਇਸ ਬਾਬਤ ਸਾਡੀ ਗੱਲਬਾਤ ਆਮ ਆਦਮੀ ਪਾਰਟੀ ਦੇ ਬੁਲਾਰੇ ਬਿਕਰਮਜੀਤ ਪਾਸੀ ਦੇ ਨਾਲ ਹੋਈ ਹੈ। ਉਹਨਾਂ ਦਾ ਕੀ ਕੁਝ ਕਹਿਣਾ ਉਹ ਜ਼ਰੂਰ ਸੁਣਦੇ ਹਾਂ, ਪੂਰੀ ਜਾਣਕਾਰੀ ਲੈਂਦੇ ਹਾਂ।
ਤਾਂ ਇਸ ਖਬਰ ਬਾਬਤ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਬੁਲਾਰੇ ਬਿਕਰਮਜੀਤ ਪਾਸੀ ਜੀ। ਤਾਂ ਪਾਸੀ ਜੀ, ਦਾ ਅਨਮਿਊਟ ਦੇ ਵਿੱਚ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਤੇ ਤੁਹਾਡੇ ਦਰਸ਼ਕਾਂ ਨੂੰ, ਪਰਮਾਤਮਾ ਤਰੱਕੀਆਂ ਦੇਵੇ।
ਠੀਕ ਹੈ ਜੀ। ਪਾਸੀ ਸਾਹਿਬ, ਮਾਨ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਆਗਾਜ਼ ਕੀਤਾ ਸੀ, ਇਕੱਤੀ ਮਈ ਡੈਡਲਾਈਨ ਜਾਰੀ ਕੀਤੀ ਗਈ ਸੀ, ਤਾਂ ਹੁਣ ਮਾਨ ਸਰਕਾਰ ਆ ਨਸ਼ਿਆਂ ਨੂੰ ਲੈ ਕੇ ਇੱਕ ਯਾਤਰਾ ਸ਼ੁਰੂ ਕਰਨ ਜਾ ਰਹੀ ਹੈ। ਕਿੱਦਾਂ ਦੇਖਦੇ ਹੋ ਤੁਸੀਂ ਇਸ ਯਾਤਰਾ ਨੂੰ?
ਅ ਦੇਖੋ, ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਮਾਨ ਸਾਹਿਬ ਦੀ ਸਰਕਾਰ ਨੇ ਸ਼ੁਰੂ ਤੋਂ ਹੀ ਨਸ਼ਿਆਂ ਦੇ ਵਿਰੁੱਧ ਲਗਾਤਾਰ ਐਕਸ਼ਨ ਲਿਆ ਤੇ ਸਾਡਾ ਇਹ ਵਿਜ਼ਨ ਹੈ ਕਿ ਇਹਨਾਂ ਨਸ਼ਿਆਂ ਨੂੰ ਪੰਜਾਬ ਦੇ ਵਿੱਚੋਂ ਅਸੀਂ ਖਤਮ ਕਰਨਾ ਹੈ ਔਰ ਉਹਦੇ ਲਈ ਹਰ ਉਹ ਤਰੀਕਾ ਅਪਣਾਇਆ ਜਾਏਗਾ ਕਿ ਜਿਸ ਦੇ ਨਾਲ ਇਸ ਨੂੰ ਖਤਮ ਕਰਨ ਦੇ ਵਿੱਚ ਸਹਾਇਤਾ ਮਿਲੇ, ਕਿਉਂਕਿ ਪੁਲਿਸ ਐਕਸ਼ਨ ਵੀ ਜ਼ਰੂਰੀ ਹੈ। ਜਿੱਥੇ ਸਮਗਲਰਸ ਦੇ ਉੱਤੇ ਤੁਸੀਂ ਦੇਖਿਆ ਹੋਣਾ ਲਗਾਤਾਰ ਐਕਸ਼ਨ ਹੋਇਆ, ਘਰ ਵੀ ਢਾਏ ਗਏ, ਇਨਕਾਊਂਟਰਸ ਵੀ ਹੋਏ, ਉੱਥੇ ਹੀ ਜਿਹੜੇ ਨਸ਼ਾ ਕਰਨ ਦਾ ਆਦੀ ਬਣ ਗਏ, ਜਿਨ੍ਹਾਂ ਤੇ ਜੋ ਇਸ ਮਾਫੀਆ ਦਾ ਸ਼ਿਕਾਰ ਹੋ ਗਏ, ਉਹਨਾਂ ਨੂੰ ਅਸੀਂ ਨਸ਼ਾ ਮੁਕਤੀ ਕੇਂਦਰਾਂ 'ਚ ਵੀ ਭੇਜਿਆ।
ਜੀ ਜੀ
ਫਿਰ ਅਸੀਂ ਇਹਨਾਂ ਨੂੰ ਹਰ ਪਾਸੇ ਤੋਂ, ਜਿਵੇਂ ਅਸੀਂ ਸਕੂਲਾਂ ਦੇ ਵਿੱਚ ਵੀ ਅਵੇਅਰਨੈਸ ਕੀਤੀ, ਈਵਨ ਕਿ ਮਾਨ ਸਾਹਿਬ ਨੇ ਬੱਚਿਆਂ ਨੂੰ ਸ੍ਰੀ ਹਰਿਮੰਦਰ ਸਾਹਿਬ ਵੀ ਲੈ ਕੇ ਗਏ। ਉਹ ਇਸੇ ਕੜੀ ਦਾ ਇੱਕ ਹਿੱਸਾ ਹੈ ਕਿ ਅਸੀਂ ਚਾਰੋਂ ਪਾਸਿਓਂ ਇਹਨਾਂ ਨਸ਼ਿਆਂ ਦੇ ਉੱਤੇ ਹਮਲਾ ਕਰਕੇ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨਾ ਹੈ। ਤੇ ਜਿਹੜੀ ਹੁਣ ਇਹ ਯਾਤਰਾ ਵੀ ਕੱਢੀ ਜਾ ਰਹੀ ਹੈ, ਅਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਵੀ ਬਣਾਈਆਂ।
ਜੀ।
ਉਸ ਤੋਂ ਬਾਅਦ ਇਹ ਯਾਤਰਾ ਦਾ ਵੀ ਇਹੀ ਕਾਰਨ ਹੈ ਕਿ ਲੋਕਾਂ ਦੇ ਵਿੱਚ ਵੀ ਅਵੇਅਰਨੈਸ ਆਵੇ, ਲੋਕ ਵੀ ਪਾਰਟਿਸਿਪੇਟ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਕਰਨ ਨਸ਼ਿਆਂ ਵਿਰੁੱਧ ਯੁੱਧ ਦੇ ਵਿੱਚ, ਕਿਉਂਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਹਦੇ ਵਿੱਚ ਸਾਨੂੰ ਲੋਕਾਂ ਦਾ ਸਹਿਯੋਗ ਵੀ ਜ਼ਰੂਰੀ ਹੈ।
ਠੀਕ ਹੈ
ਔਰ ਤੁਸੀਂ ਜਦੋਂ ਇਹਨੂੰ ਸਾਇੰਟੀਫਿਕਲੀ ਵੀ ਦੇਖੋਗੇ ਕਿ ਜਿਹੜੇ ਇਹ ਨਸ਼ੇ ਦੇ ਮਾਫੀਆ ਲੋਕ ਹੁੰਦੇ ਨੇ, ਇਹ ਭੋਲੇ ਭਾਲੇ ਲੋਕਾਂ ਨੂੰ, ਬੱਚਿਆਂ ਨੂੰ ਅਟਰੈਕਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਨੌਜਵਾਨ ਪੀੜ੍ਹੀ ਹੈ ਜਿਹੜੀ, ਤੇ ਜਦੋਂ ਇਹ ਅਵੇਅਰਨੈਸ ਮਾਸ ਪੱਧਰ ਤੇ ਜਾਂਦੀ ਹੈ, ਪਬਲਿਕ ਪੱਧਰ ਤੇ ਜਾਂਦੀ ਹੈ, ਲੋਕਾਂ ਦੇ ਵਿੱਚ ਜਾਂਦੀ ਹੈ, ਤੇ ਉਹਦੇ ਨਾਲ ਸਰਕਾਰ ਨੂੰ ਵੀ ਉਸ ਦੀ ਸਹਾਇਤਾ ਮਿਲਦੀ ਹੈ, ਲੋਕ ਵੀ ਅਵੇਅਰ ਹੁੰਦੇ ਆ।
ਜੀ ਜੀ,
ਔਰ ਪੰਜਾਬ ਦੇ ਵਿੱਚ ਜੋ ਇਹ ਪਿਛਲਾ ਇਹਨਾਂ ਦਾ ਨਿਜ਼ਾਮ ਮਾਫੀਆ ਦਾ ਚੱਲਿਆ ਆ ਰਿਹਾ ਸੀ, ਇਹਨੂੰ ਜੜੋਂ ਪੁੱਟਣ ਦਾ ਫੈਸਲਾ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਲਿਆ ਗਿਆ, ਬਹੁਤ ਜ਼ਬਰਦਸਤ ਤਰੀਕੇ ਨਾਲ ਐਕਸ਼ਨ ਹੋ ਰਿਹਾ। ਇਕੱਤੀ ਮਈ ਡੀਜੀਪੀ ਸਾਹਿਬ ਨੇ ਸਾਰੇ ਐਸਐਸਪੀਜ਼ ਨੂੰ, ਸੀਪੀਜ਼ ਨੂੰ, ਕਮਿਸ਼ਨਰ ਆਫ ਪੁਲਿਸ ਨੂੰ ਡਾਇਰੈਕਸ਼ਨ ਕਰਤੀ ਕਿ ਉਸ ਤੋਂ ਬਾਅਦ ਅਗਰ ਕਿਸੇ ਦੇ ਇਲਾਕੇ ਦੇ ਵਿੱਚ ਹੋਇਆ ਤਾਂ ਉਹ ਜ਼ਿੰਮੇਵਾਰ ਹੋਏਗਾ।
ਜੀ ਜੀ।
ਇਸ ਤੋਂ ਇਲਾਵਾ ਸਰਕਾਰ ਨੇ, ਤੁਸੀਂ ਦੇਖਿਆ ਹੋਣਾ, ਪਹਿਲਾਂ ਇੰਟਰ ਮਿਨਿਸਟਰੀਅਲ ਟੀਮ ਬਣਾਈ ਤੇ ਹੁਣ ਜਿਹੜਾ ਹੈ ਜੀ ਜ਼ੋਨਸ ਵੰਡ ਦੇ ਵਿੱਚ, ਜ਼ੋਨਸ ਵੰਡ ਕੇ ਪੰਜਾਬ ਨੂੰ ਜ਼ੋਨਸ ਦੇ ਵਿੱਚ ਤੇ ਉੱਥੇ ਟੀਮਾਂ ਬਣਾਈਆਂ, ਤੇ ਲਗਾਤਾਰ ਹਰ ਪੱਧਰ ਤੇ, ਸਕੂਲਾਂ ਦੇ ਪੱਧਰ ਤੇ, ਕਾਲਜ ਦੇ ਪੱਧਰ ਤੇ, ਪਬਲਿਕ ਪੱਧਰ ਤੇ, ਪਿੰਡਾਂ ਦੇ ਵਿੱਚ ਅਵੇਅਰਨੈਸ ਟੀਮਾਂ, ਅਵੇਅਰਨੈਸ ਸਕੀਮਾਂ, ਅਵੇਅਰਨੈਸ ਜਿਹੜਾ ਹੈ ਜੀ ਵੱਖ-ਵੱਖ ਸਿਸਟਮ ਚਲਾਏ ਜਾ ਰਹੇ ਆ, ਸੋ that ਕਿ ਇਸ ਨਸ਼ਿਆਂ ਦੇ ਮਾਇਆ ਜਾਲ ਨੂੰ ਜੜੋਂ ਖਤਮ ਕੀਤਾ ਜਾਏ, ਪੂਰੀ ਤਰ੍ਹਾਂ ਨਸ਼ਟ ਕੀਤਾ ਜਾਏ।
ਜੀ। ਹਾਂ ਪਾਸੀ ਸਾਹਿਬ, ਨਸ਼ਿਆਂ ਦਾ ਮਾਇਆ ਜਾਲ ਆਖਿਰ ਹੈ ਕਿੱਥੇ, ਜੜ ਕਿੱਥੇ ਹੈ? ਕਿਉਂਕਿ ਵਿਰੋਧੀ ਅਕਸਰ ਹੀ ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ ਨੇ ਉਹਨਾਂ ਨੂੰ ਘੇਰਦੇ ਨੇ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਹ ਮਿਸ਼ਨ ਚਲਾਇਆ ਗਿਆ ਸੀ, ਇਕੱਤੀ ਮਈ ਡੈਡਲਾਈਨ ਰੱਖੀ ਗਈ ਹੈ, ਤਾਂ ਵਿਰੋਧੀ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੇ ਨੇ, ਤਾਂ ਜੜ ਕਿੱਥੇ ਹੈ, ਅਸਲੀ ਜੜ ਕਿੱਥੇ ਮੰਨਦੇ ਹੋ ਤੁਸੀਂ ਵੀ ਵੀ ਉਸ ਨੂੰ ਵੀ ਤੁਸੀਂ ਢਹਿ ਢੇਰੀ ਕਰ ਸਕਦੇ ਹੋ?
ਦੇਖੋ, ਜਿਹੜੀ ਅਸਲੀ ਜੜ ਹੈ, ਤੁਹਾਡੇ ਯਾਦ ਹੋਏਗਾ ਤਕਰੀਬਨ ਵੀਹ ਬਾਈ ਸਾਲ ਤੋਂ ਪਹਿਲਾਂ ਪੰਜਾਬ ਦੇ ਵਿੱਚ ਇੰਟਰੋਡਿਊਸ ਹੋਇਆ ਤੇ ਵਿਰੋਧੀ ਪਾਰਟੀਆਂ ਦੀ ਸਰਕਾਰਾਂ ਸਮੇਂ ਇਹਨਾਂ ਨਸ਼ਾ ਮਾਫੀਆ ਨੂੰ ਕਿਸੇ ਨਾ ਕਿਤੇ ਰੂਪ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੁਸ਼ਤ ਪਨਾਹੀ ਮਿਲਦੀ ਰਹੀ, ਕੋਈ ਸਟ੍ਰਿਕਟ ਐਕਸ਼ਨ ਨਹੀਂ ਹੋਇਆ, ਜਿਹਦੇ ਨਾਲ ਇਹਦੀਆਂ ਜੜ੍ਹਾਂ ਫੈਲਦੀਆਂ ਗਈਆਂ।
ਜੀ,
ਦੂਜਾ ਜਿਹੜਾ ਅਹਿਮ ਚੀਜ਼ ਹੈ, ਮੈਕਸਿਮਮ ਨਸ਼ਾ ਜਿਹੜਾ ਹੈ ਜੀ ਪੋਰਟ ਰਾਹੀਂ ਜਾਂ ਬਾਰਡਰ ਰਾਹੀਂ ਆਉਂਦਾ ਹੈ।
ਜੀ।
ਆਪਾਂ ਦੇਖਿਆ ਕਿ ਕਿੰਨੇ ਡਰੋਨ ਪਕੜੇ ਗਏ ਆ, ਡਰੋਨ ਦੇ ਰਾਹੀਂ ਕਿੰਨਾ ਨਸ਼ਾ ਪੰਜਾਬ ਦੇ ਵਿੱਚ ਭੇਜਣ ਦੀ ਗੱਲ ਆਈ ਹੈ। ਇਸ ਤੋਂ ਇਲਾਵਾ ਮੁੰਦਰਾ ਪੋਰਟ ਦੇ ਉੱਤੇ ਕਿੱਡੀ ਸਭ ਤੋਂ ਵੱਡੀ ਰਿਕਵਰੀ ਹੋਈ ਹੈ। ਇਸ ਤੋਂ ਇਲਾਵਾ ਇੱਕ ਇਹ ਵੀ ਨਸ਼ਰ ਹੋਇਆ ਸੀਗਾ ਕਿ ਗੁਜਰਾਤ ਦੇ ਪੋਰਟ ਰਾਹੀਂ ਨਸ਼ਾ ਦਿੱਲੀ ਆਇਆ ਤੇ ਦਿੱਲੀ ਫਿਰ ਬਹੁਤ ਵੱਡੀ ਰਿਕਵਰੀ ਕੋਕੀਨ, ਮਰਜੂਆਨਾ ਦੀ ਹੋਈ ਸੀਗੀ।
ਜੀ।
ਇੱਕ ਜੋ ਸਟੱਡੀ ਆਈ ਹੈ ਉਹਦੇ ਵਿੱਚ ਇਹ ਵੀ ਕਲੀਅਰ ਹੋਇਆ, ਜੋ ਰਿਸਰਚ ਆਈ ਹੈ, ਜੋ ਇਨਵੈਸਟੀਗੇਸ਼ਨ ਆਈ ਹੈ ਕਿ ਦੋ ਤਰ੍ਹਾਂ ਦੇ ਟ੍ਰਾਇੰਗਲ ਬਣੇ ਹੋਏ ਆ। ਇੱਕ ਨੂੰ ਗੋਲਡਨ ਕ੍ਰੀਸੈਂਟ ਕਹਿੰਦੇ ਆ, ਜਿਹਦੇ ਵਿੱਚ ਈਰਾਨ, ਅਫਗਾਨਿਸਤਾਨ, ਪਾਕਿਸਤਾਨ ਹੈ।
ਜੀ।
ਇੱਕ ਨੂੰ ਗੋਲਡਨ ਟ੍ਰਾਇੰਗਲ ਕਹਿੰਦੇ ਆ, ਜਿਹਦੇ ਵਿੱਚ ਵੀਅਤਨਾਮ, ਕੰਬੋਡੀਆ, ਮਲੇਸ਼ੀਆ ਵਗੈਰਾ। ਇਹ ਜਿਹੜਾ ਹੈ ਜੀ ਬਾਹਰੋਂ ਨਸ਼ਾ ਬਹੁਤ ਵੱਡੀ ਗਿਣਤੀ ਦੇ ਵਿੱਚ ਆਉਂਦਾ, ਔਰ ਇਹ ਜਿਹੜੀ ਨਸ਼ੇ ਦੀ ਸਮੱਸਿਆ ਹੈ ਇਹ ਪੂਰੇ ਭਾਰਤ ਦੇ ਵਿੱਚ ਵਧੀ ਹੈ।
ਠੀਕ ਹੈ।
ਈਵਨ ਕਿ ਐਨਸੀਆਰਬੀ ਦਾ ਡਾਟਾ ਵੀ ਕਹਿੰਦਾ ਹੈ ਕਿ ਪੂਰੇ ਭਾਰਤ ਦੇ ਵਿੱਚ ਸੱਤਰ ਪਰਸੈਂਟ ਦੇ ਕਰੀਬ ਇਨਕਰੀਜ਼ ਹੋਇਆ ਨਸ਼ਾ ਜਿਹੜਾ।
ਠੀਕ ਹੈ।
ਹੁਣ ਉਹਦੇ ਲਈ ਹਰ ਸਰਕਾਰ ਨੂੰ, ਚਾਹੇ ਉਹ ਕਿਸੇ ਸਟੇਟ ਦੀ ਸਰਕਾਰ ਹੈ ਔਰ ਕੇਂਦਰ ਸਰਕਾਰ ਨੂੰ, ਉਹਦੇ ਲਈ ਇੱਛਾ ਸ਼ਕਤੀ ਔਰ ਮੰਤਵ ਕਲੀਅਰ ਹੋਣਾ ਚਾਹੀਦਾ, ਇਹਨੂੰ ਸਮੂਲ ਨਾਸ਼ ਕਰਨਾ ਨਾਸ਼ ਕਰਨਾ ਚਾਹੀਦਾ। ਪਰ ਪੰਜਾਬ ਦੀ ਸਰਕਾਰ ਸ਼ਲਾਘਾ ਦੀ ਪਾਤਰ ਹੈ, ਕਿਉਂਕਿ ਉਹਨਾਂ ਨੇ ਇਸ ਮੰਤਵ ਨੂੰ ਯੁੱਧ ਦਾ ਰੂਪ ਦੇ ਦਿੱਤਾ ਕਿ ਅਸੀਂ ਤਾਂ ਇਹਨੂੰ ਜੜੋਂ ਨਾਸ਼ ਕਰਨਾ ਹੀ ਕਰਨਾ।
ਜੀ। ਠੀਕ ਹੈ।
ਔਰ ਜਿਹੜੀ ਇਹ ਨਸ਼ਿਆਂ ਦੀ ਬਾਹਰੋਂ ਵੀ ਆ ਰਹੀ ਹੈ, ਉਹਦੇ ਉੱਤੇ ਵੀ ਪ੍ਰੋਪਰ ਚੈਕਿੰਗਸ ਹੁੰਦੀਆਂ। ਤੁਸੀਂ ਦੇਖਿਆ ਹੋਣਾ ਰਾਤਾਂ ਨੂੰ ਵੀ ਚੈਕਿੰਗਸ ਹੁੰਦੀਆਂ ਔਰ ਬੜੇ ਵੱਡੇ ਜਿਹੜੀ ਹੈ ਜੀ ਰਿਕਵਰੀਜ਼ ਹੋਈਆਂ।
ਜੀ।
ਜਿੱਦਣ ਦਾ ਇਹ ਨਸ਼ਿਆਂ ਵਿਰੁੱਧ ਯੁੱਧ ਹੋਇਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਮਗਲਰਸ ਅਰੈਸਟ ਕੀਤੇ ਗਏ ਆ, ਕੇਸਿਸ ਹੋਏ ਆ ਔਰ ਰਿਕਵਰੀਆਂ ਬਹੁਤ ਵੱਡੀ ਵੱਡੀਆਂ ਹੋਈਆਂ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਗਈਆਂ, ਡਰੱਗ ਮਨੀ ਕਰੋੜਾਂ ਦੇ ਵਿੱਚ ਰਿਕਵਰ ਕੀਤੀ ਗਈ ਹੈ।
ਜੀ।
ਸੋ ਇਹ ਜੋ ਚੀਜ਼ਾਂ ਦਰਸਾ ਰਹੀਆਂ ਕਿ ਪੰਜਾਬ ਸਰਕਾਰ ਆਪਣੇ ਮੰਤਵ ਦੇ ਲਈ, ਜੋ ਇਹ ਮੰਤਵ ਹੈ ਨਸ਼ਿਆਂ ਨੂੰ ਖਤਮ ਕਰਨ ਦਾ, ਹਰ ਹੀਲਾ ਅਪਣਾ ਰਹੀ ਹੈ ਤੇ ਇਸੇ ਲਈ ਮੈਕਸਿਮਮ ਪਬਲਿਕ ਪਾਰਟਿਸਿਪੇਸ਼ਨ ਪੈਦਾ ਕੀਤੀ ਜਾ ਰਹੀ ਹੈ, ਇਸੇ ਲਈ ਇਹ ਜਿਹੜੀ ਯਾਤਰਾਵਾਂ ਕੱਢੀਆਂ ਜਾ ਰਹੀਆਂ।
ਜੀ ਆਖਰੀ ਸਵਾਲ ਹੈ ਪਾਸੀ ਸਾਹਿਬ, ਨਸ਼ਾ ਮੁਕਤੀ ਯਾਤਰਾ ਨੂੰ ਕੀ ਲੱਗਦਾ ਤੁਹਾਨੂੰ ਪੰਜਾਬ ਦੇ ਲੋਕ ਹੁੰਗਾਰਾ ਦੇਣਗੇ ਤੇ ਪੁਲਿਸ ਹੈ ਜਿਹੜੀ ਆ ਸਰਪੰਚਾਂ ਦੇ ਨਾਲ ਤੇ ਲੋਕਾਂ ਦੇ ਨਾਲ ਮਿਲ ਕੇ ਇਸ ਨੂੰ ਹੁਣ ਪਿੰਡਾਂ ਜਾਂ ਵਾਰਡਾਂ ਦੇ ਵਿੱਚੋਂ ਖਤਮ ਕਰ ਸਕਦੀ ਹੈ?
ਆ ਬਿਲਕੁਲ, ਦੇਖੋ ਸਾਰੀ ਪੁਲਿਸ ਨੂੰ ਤੁਸੀਂ ਗਲਤ ਨਹੀਂ ਕਹਿ ਸਕਦੇ, ਚੰਦ ਅਗਰ ਕੁਝ ਭੇਡਾਂ ਕਾਲੀਆਂ ਨਿਕਲੀਆਂ ਜਾਂ ਹੋਣਗੀਆਂ, ਲੇਕਿਨ ਮੈਕਸਿਮਮ ਪੁਲਿਸ ਵੀ ਚਾਹੁੰਦੀ ਹੈ ਨਸ਼ੇ ਦੇ ਖਿਲਾਫ ਐਕਸ਼ਨ, ਤਾਂ ਹੀ ਤਾਂ ਐਕਸ਼ਨ ਹੋ ਰਿਹਾ ਕਿ ਪੁਲਿਸ ਮੂਹਰੇ ਹੋ ਕੇ ਕਰ ਰਹੀ ਹੈ।
ਜੀ। ਜੀ।
ਦੂਜੀ ਚੀਜ਼, ਪੰਜਾਬ ਦੇ ਲੋਕ ਵੀ ਜੋ ਪੰਜਾਬ ਨੂੰ ਪਿਆਰ ਕਰਦੇ ਆ, ਇਨਸਾਨੀਅਤ ਨੂੰ ਪਿਆਰ ਕਰਦੇ ਆ, ਪੰਜਾਬ ਦੇ ਵਿੱਚ ਤਾਂ ਅਸੀਂ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੰਦੇ, ਤੇ ਪੰਜਾਬ ਦੇ ਲੋਕ ਵੀ ਜਿਹੜਾ ਇਹ ਨਸ਼ਿਆਂ ਦਾ ਕੋਹੜ ਹੈ ਇਹਨੂੰ ਖਤਮ ਕਰਨਾ ਚਾਹੁੰਦੇ ਆ।
ਜੀ। ਠੀਕ ਹੈ।
ਸਿਰਫ ਪ੍ਰੋਬਲਮ ਆ ਰਹੀ ਸੀ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਦੀ ਇੱਛਾ ਸ਼ਕਤੀ ਦੇ ਵਿੱਚ ਕਮੀ ਸੀ, ਪਿਛਲੀਆਂ ਸਰਕਾਰਾਂ ਦੇ ਵਿੱਚ ਘੁਸਪੈਠ ਬਹੁਤ ਵੱਡੇ ਲੈਵਲ ਤੇ ਹੋ ਸਕਦੀ ਸੀ, ਜਿਸ ਕਾਰਨ ਉਹ ਐਕਸ਼ਨ ਨਹੀਂ ਸੀ ਲੈ ਪਾ ਰਹੇ।
ਜੀ। ਜੀ।
ਲੇਕਿਨ ਇਸ ਸਰਕਾਰ, ਮੌਜੂਦਾ ਸਰਕਾਰ ਦੇ ਮੰਤਵ ਕਲੀਅਰ ਹੈ, ਇੱਛਾ ਸ਼ਕਤੀ ਮਜ਼ਬੂਤ ਹੈ, ਪੂਰੀ ਤਰ੍ਹਾਂ ਮੁਸਤੈਦ ਹੈ ਤੇ ਪੁਲਿਸ ਨੂੰ ਪ੍ਰੋਪਰ ਪਾਰਟਿਸਿਪੇਸ਼ਨ ਲਈ ਕਿਹਾ ਵੀ ਜਾਂਦਾ ਹੈ, ਐਕਸ਼ਨ ਵੀ ਹੁੰਦਾ।
ਠੀਕ ਹੈ। ਠੀਕ ਹੈ।
ਤੇ ਜਦੋਂ ਪਬਲਿਕ ਇਹਦੇ ਵਿੱਚ ਖੁੱਲ ਕੇ ਨਾਲ ਆ ਜਾਏਗੀ ਤਾਂ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ ਇਹ ਮਿੱਥੇ ਸਮੇਂ ਤੋਂ ਵੀ ਪਹਿਲਾਂ ਜਿੱਤਿਆ ਜਾ ਸਕਦਾ ਹੈ ਔਰ ਨਸ਼ਾ ਨੂੰ ਜਿਹੜਾ ਹੈ ਜੀ ਇਸ ਕੋਹੜ ਨੂੰ ਬਹੁਤ ਵੱਡੇ ਲੈਵਲ ਤੇ ਖਤਮ ਕੀਤਾ ਜਾ ਸਕਦਾ, ਔਰ ਇਹੀ ਚੀਜ਼ ਲੈ ਕੇ ਮਾਨ ਸਾਹਿਬ ਦੀ ਸਾਡੀ ਪੰਜਾਬ ਦੀ ਸਰਕਾਰ ਕੰਮ ਕਰ ਰਹੀ।
ਹੂੰ। ਠੀਕ ਹੈ। ਸੋ ਜਾਣਕਾਰੀ ਦੇਣ ਦੇ ਲਈ ਬਿਕਰਮਜੀਤ ਪਾਸੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਸੋ ਸੁਣਿਆ ਤੁਸੀਂ ਕਿਵੇਂ ਮਾਨ ਸਰਕਾਰ ਇਸ ਵੇਲੇ ਨਸ਼ੇ ਦੇ ਖਾਤਮੇ ਦੇ ਲਈ ਤਤਪਰ ਹੈ। ਆਏ ਦਿਨ ਪੰਜਾਬ ਦੇ ਵਿੱਚ ਜਿੱਥੇ ਪੰਜਾਬ ਪੁਲਿਸ ਨਸ਼ਾ ਤਸਕਰਾਂ ਤੇ ਕਾਰਵਾਈ ਕਰ ਰਹੀ ਹੈ, ਨਸ਼ਾ ਤਸਕਰਾਂ ਦੇ ਘਰ ਢਾਹੇ ਜਾ ਰਹੇ ਨੇ, ਤਾਂ ਦੂਜੇ ਪਾਸੇ ਨਸ਼ੇ ਪ੍ਰਤੀ ਆਮ ਲੋਕਾਂ ਨੂੰ, ਨੌਜਵਾਨਾਂ ਨੂੰ ਜਾਗਰੂਕ ਕਰਨ ਦੇ ਲਈ ਵੀ ਮੁਹਿੰਮਾਂ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਇਸੇ ਤਹਿਤ ਹੁਣ ਪੰਜਾਬ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਹੋਣ ਜਾ ਰਹੀ ਹੈ।